ਹਾਂਜੀ, ਨਵੇਂ ਪ੍ਰਿੰਟ ਤੇ ਨਿਊ ਦੁਪੱਟਾ ਸੂਟ ਆ ਗਏ ਸੀ, ਨਵੇਂ ਨਵੇਂ ਪ੍ਰਿੰਟ ਦੇ ਨਾਲ ਦੁਪੱਟਾ ਸੂਟ, ਤੇ ਤੁਸੀਂ ਸਮਰ ਦੇ ਲਈ, ਗਰਮੀ ਦੇ ਲਈ ਇਹ ਬਾਏ ਕਰ ਸਕਦੇ ਹੋ। ਬਹੁਤ ਪ੍ਰਾਈਸ ਘੱਟ ਹੈ ਇਹਨਾਂ ਸੂਟਾਂ ਦਾ। ਆਲ ਓਵਰ ਕੈਮਰਿਕ ਕਾਟਨ, ਬੀਬਾ ਬ੍ਰਾਂਡ ਦਾ ਫੈਬਰਿਕ ਰਹੇਗਾ। ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ ਇਹ ਤੁਹਾਨੂੰ ਸੂਟ ਮਿਲੇਗਾ। ਨਾਲ ਤੁਹਾਨੂੰ ਢਾਈ ਮੀਟਰ ਸ਼ਿਫੋਨ ਦਾ ਦੁਪੱਟਾ ਟਾਈ ਡਾਈ। ਛੇ ਸੌ ਪੰਜਾਹ ਵਿੱਚ ਤੁਸੀਂ ਇਹ ਘਰ ਬੈਠੇ ਸੂਟਾਂ ਨੂੰ ਬਾਏ ਕਰ ਸਕਦੇ ਹੋ। ਕੋਈ ਵੀ ਇਹਨਾਂ ਚੋਂ ਤੁਸੀਂ ਸਿਲੈਕਟ ਕਰੋ, WhatsApp number mention ਆ ਦਿੱਤਾ ਹੋਇਆ ਆਪਾਂ, ਉਸ ਤੇ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਛੇ ਸੌ ਪੰਜਾਹ ਦੇ ਵਿੱਚ ਇਹ ਦੁਪੱਟਾ ਸੂਟ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਜ਼ਿਆਦਾ ਪ੍ਰਾਈਸ ਘੱਟ ਹੈ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਆਏ ਹੋਏ ਨੇ ਤੇ ਬਹੁਤ ਸੇਲ ਵੀ ਹੋ ਰਹੇ ਸੀ। ਕਈਆਂ ਭੈਣਾਂ ਦੇ ਪੈਂਡਿੰਗ ਆਰਡਰ ਸੀ, ਸੋ ਅੱਜ ਆਪਾਂ ਉਹ ਡਿਸਪੈਚ ਕਰਕੇ ਸੈਂਡ ਕਰਤੇ ਨੇ ਤੇ ਤੁਸੀਂ ਇਹਨਾਂ ਚੋਂ ਬਾਏ ਕਰ ਸਕਦੇ। ਨਿਊ ਪ੍ਰਿੰਟ ਆਪਾਂ ਐਡ ਕੀਤੇ ਨੇ, ਨਵਾਂ ਫੈਬਰਿਕ ਆਇਆ ਹੋਇਆ, ਨਵੇਂ ਪ੍ਰਿੰਟ ਆਏ ਹੋਏ ਨੇ। ਇਹ ਰਹੇਗਾ ਆਲ ਓਵਰ ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ, ਨਾਲ ਦੁਪੱਟਾ ਕੋਟਾ ਡੋਰੀਏ ਦਾ। ਛੇ ਸੌ ਦੇ ਵਿੱਚ ਇਹ ਵੀ ਤੁਸੀਂ ਬਾਏ ਕਰ ਸਕਦੇ ਹੋ, ਫਰੋਕ ਸੂਟ ਰੈਡੀ ਕਰ ਸਕਦੇ ਹੋ। ਇਹ ਮੈਚਿੰਗ ਰਹਿਣਗੇ, ਸੇਲ ਤੇ ਨੇ। ਕੈਮਰਿਕ ਕਾਟਨ ਦੀ ਸ਼ਰਟ ਆ, ਨਾਲ ਬਾਟਮ ਵੀ ਕਾਟਨ ਦੀ ਹੈ, ਢਾਈ ਮੀਟਰ ਨਾਰਮਲ ਪਣੇ 'ਚ, ਸ਼ਰਟ ਵੱਡੇ ਪਣੇ 'ਚ। ਸੱਤ ਸੌ ਪੰਜਾਹ 'ਚ ਦੋ ਸੂਟ ਤੁਸੀਂ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਸੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। Thank you.